ਹਾਂ।
ਆ ਤੂੰ ਮੋਦੀ ਦਾ ਬਿਆਨ ਨਹੀਂ ਸੁਣਿਆ?
ਮੋਦੀ ਦਾ ਕਿਹੜਾ ਬਿਆਨ ਆਇਆ ਜੀ?
ਓਏ ਕਹਿੰਦਾ ਅਬ ਕੀ ਬਾਰ ਚਾਰ ਸੌ ਪਾਰ।
ਲੈ ਕਹਿਣ ਨੂੰ ਕੀ ਐ, ਇਹ ਤਾਂ ਛੇ ਸੌ ਪਾਰ ਵੀ ਕਰ ਸਕਦੇ ਆ।
ਦੁਰ ਫਿੱਟੇ ਮੂੰਹ ਲਾਹਨਤ ਤੇ ਛੇ ਸੌ ਪਾਰ ਕਰਨਗੇ ਕਿਵੇਂ?
ਵੋਟਾਂ ਬੰਗਲਾਦੇਸ਼ ਤੋਂ ਪਵਾ ਕੇ,
ਦੁਰ ਫਿੱਟੇ ਮੂੰਹ।
इतने तेजस्वी लोग हैं हमारे पास।
ਨੇਪਾਲ ਤੋਂ ਪਵਾ ਲੈਣਗੇ, ਭੂਟਾਨ ਤੋਂ ਪਵਾ ਲੈਣਗੇ, ਭਾਰਤ ਵਾਲਿਆਂ ਨੇ ਤਾਂ ਪਾਉਣੀਆਂ ਨਹੀਂ।
ਲਾਹਨਤੀ ਨਾ ਹੋਵੇ। ਬਸ ਕਰਿਆ ਕਰ। ਸਹੀ ਗੱਲ ਆ।
ਦਸਾਂ ਸਾਲਾਂ 'ਚ ਦੇਖ ਲੈ ਰੰਗ ਢੰਗ, ਸਾਰੇ ਹੀ ਅੱਕੇ ਪਏ ਆ।
ਬਸ ਕਰਿਆ ਕਰ। ਦੁਰ
वाह, क्या सीन है।
ਫਿੱਟੇ।
ਉਹ ਨਾਲੇ ਕਹਿਣ ਨਾਲ ਚਾਰ ਸੌ ਪਾਰ ਥੋੜੀ ਹੁੰਦੀ ਆ, ਫੈਸਲਾ ਤਾਂ ਲੋਕਾਂ ਨੇ ਕਰਨਾ।
ਹਾਂ, ਸਹੀ ਗੱਲ ਆ। ਆ ਲੋਕ ਫੈਸਲਾ ਕਰਦੇ ਆ।
ਉਹ ਕਹਿੰਦੇ ਤਾਂ ਇਹ ਬੰਗਾਲ 'ਚ ਵੀ ਸੀ, ਕਹਿੰਦੇ ਸੀ ਦੋ ਸੌ ਪਾਰ, ਆਈਆਂ ਸਤੱਤਰ ਸੀ।
ਆਹਾ। ਆਹੋ। ਲਾਹਨਤੀ ਨਾ ਹੋਵੇ ਤਾਂ।
ਦਿੱਲੀ 'ਚ ਕਹਿੰਦੇ ਸੀ ਪੰਤਾਲੀ ਪਾਰ, ਆਈਆਂ ਅੱਠ ਸੀ।
ਆਈਆਂ ਕਿੰਨੇ? ਬਸ ਕਰਿਆ ਕਰ।
ਹਰਿਆਣੇ 'ਚ ਕਹਿੰਦੇ ਸੀਗੇ ਪਚੱਤਰ ਪਾਰ, ਆਈਆਂ ਚਾਲੀ ਸੀ।
ਤੇ ਆਈਆਂ? ਬਸ ਕਰਿਆ ਕਰ।
ਮਿਜ਼ੋਰਮ 'ਚ ਕਹਿੰਦੇ ਸੀ ਇੱਕੀ ਪਾਰ, ਆਈ ਇੱਕ ਹੀ ਸੀ।
ਤੇ ਆਈ ਕਿੰਨੀ? ਬਸ ਕਰਿਆ।
ਕਹਿਣ ਨਾਲ ਚਾਰ ਸੌ ਥੋੜੀ ਆਉਣੀ, ਲੋਕਾਂ ਨੇ ਵੋਟ ਪਾਉਣੀ, ਲੋਕ ਫੈਸਲਾ ਕਰਨਗੇ ਕਿੰਨੀਆਂ ਆਉਣੀਆਂ ਏ।
ਦੁਰ ਫਿੱਟੇ ਮੂੰਹ। ਬਸ ਕਰਿਆ ਕਰ। ਸਹੀ ਗੱਲ ਆ। ਲਾਹਨ।